ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਸਿਆਸੀ ਪ੍ਰੋਗਰਾਮ ਵਿਚਾਰ ਵਟਾਂਦਰਾ ਦੇ ਵਿੱਚ, ਜਿੱਥੇ ਅਸੀਂ ਦੇਸ਼ ਅਤੇ ਦੁਨੀਆ ਦੇ ਵਿੱਚ ਵਾਪਰ ਰਹੀਆਂ ਮਹੱਤਵਪੂਰਨ ਖਬਰਾਂ ਦੇ ਉੱਤੇ ਡੂੰਘੀ ਚਰਚਾ ਕਰਦੇ ਹਾਂ। ਇੱਥੇ ਅਸੀਂ ਵੱਖ-ਵੱਖ ਵਿਚਾਰਾਂ ਤੇ ਵਟਾਂਦਰਾ ਕਰਦੇ ਹਾਂ ਤੇ ਨਵੇਂ ਨਜ਼ਰੀਏ ਖੋਲ੍ਹਦੇ ਹਾਂ ਅਤੇ ਸਮਾਜ ਨੂੰ ਪ੍ਰਭਾਵਿਤ ਕਰਨ ਵਾਲੇ ਮੁੱਦਿਆਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ। ਸੋ ਅੱਜ ਅਸੀਂ ਗੱਲ ਕਰਾਂਗੇ ਵੀ ਬੇਬੇ ਮਹਿੰਦਰ ਕੌਰ ਦੀ ਲੜਾਈ, ਹੱਕ ਸੱਚ ਦੀ ਲੜਾਈ ਅੱਜ ਇੱਕ ਮੁਕਾਮ ਤੱਕ ਪਹੁੰਚ ਗਈ ਹੈ। ਐਮਪੀ ਕੰਗਣਾ ਰਣੌਤ ਨੂੰ ਬਠਿੰਡਾ ਦੀ ਅਦਾਲਤ ਤੱਕ ਲਿਆਉਣਾ ਕੋਈ ਛੋਟੀ-ਮੋਟੀ ਗੱਲ ਨਹੀਂ ਸੀ। ਕੰਗਣਾ ਦੀ ਅਮਿਤ ਸ਼ਾਹ ਤੇ ਪੀਐਮ ਮੋਦੀ ਤੱਕ ਸਿੱਧੀ ਐਂਟਰੀ ਹੈ, ਪਰ ਖਬਰਾਂ ਦੇ ਮੁਤਾਬਕ ਕਿਸੇ ਨੇ ਵੀ ਬੇਬੇ ਮਹਿੰਦਰ ਕੌਰ ਦੀ ਬਾਂਹ ਨਹੀਂ ਫੜੀ ਸੀ, ਕਿਸੇ ਨੇ ਮਦਦ ਨਹੀਂ ਕੀਤੀ। ਪਰ ਮਹਿੰਦਰ ਕੌਰ ਦਾ ਕਹਿਣਾ ਵੀ ਕਈ ਵਾਰ ਬੱਸ ਨਿਕਲ ਜਾਂਦੀ ਸੀ ਪਿੰਡ ਤੋਂ ਤਾਂ ਦੂਜੇ ਪਿੰਡ ਜਾ ਕੇ ਮੈਨੂੰ ਬੱਸ ਲੈਣੀ ਪੈਂਦੀ ਸੀ। ਠੰਡ ਨਹੀਂ ਦੇਖੀ, ਗਰਮੀ ਨਹੀਂ ਦੇਖੀ, ਮੀਂਹ ਨਹੀਂ ਵੇਖਿਆ, ਲਗਾਤਾਰ ਕੋਰਟ ਜਾਂਦੀ ਰਹੀ। ਪਰ ਕਹਿੰਦੀ ਵੀ ਸੋਚ ਰੱਖਿਆ ਸੀ ਕਿ ਭਾਵੇਂ ਸੁਪਰੀਮ ਕੋਰਟ ਜਾਣਾ ਪਵੇ, ਪਿੱਛੇ ਨਹੀਂ ਮੈਂ ਹਟਾਂਗੀ। ਇੱਥੇ ਸਲਾਮ ਕਰਨਾ ਬਣਦਾ ਹੈ ਬੇਬੇ ਮਹਿੰਦਰ ਕੌਰ ਦੇ ਜਜ਼ਬੇ ਨੂੰ। ਸਿਆਸਤ ਦੇ ਇਸ ਮੁੱਦੇ ਦੇ ਉੱਤੇ ਆਪਾਂ ਕਰਾਂਗੇ ਵਿਚਾਰ ਚਰਚਾ ਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਸਟੂਡੀਓ ਵਿੱਚ ਮੌਜੂਦ ਨੇ ਸਾਡੇ ਸੀਨੀਅਰ ਪੱਤਰਕਾਰ ਕੁਲਦੀਪ ਸਿੰਘ ਬੇਦੀ ਜੀ। ਸਭ ਤੋਂ ਪਹਿਲਾਂ ਬਹੁਤ-ਬਹੁਤ ਸਵਾਗਤ ਹੈ ਬੇਦੀ ਸਾਹਿਬ।
ਧੰਨਵਾਦ ਜੀ, ਬਹੁਤ ਸਾਰਾ ਤੁਹਾਡਾ।
ਬੇਦੀ ਸਾਹਿਬ, ਜੇ ਗੱਲ ਕਰੀਏ ਤਾਂ ਖਬਰ ਬੜੀ ਚਰਚਾ ਦੇ ਵਿੱਚ ਹੈ ਵੀ ਬੀਜੇਪੀ ਦੀ ਸੰਸਦ ਮੈਂਬਰ ਅਤੇ ਬਾਲੀਵੁੱਡ ਅਭਿਨੇਤਰੀ ਕੰਗਣਾ ਰਣੌਤ ਨੇ ਪੰਜਾਬ ਦੇ ਬਠਿੰਡਾ ਜ਼ਿਲ੍ਹਾ ਅਦਾਲਤ ਦੇ ਵਿੱਚ ਹਾਜ਼ਰੀ ਲਾਈ ਤੇ ਮਾਮਲਾ 2020 ਤੋਂ 21 ਦੇ ਕਿਸਾਨ ਅੰਦੋਲਨ ਦੇ ਨਾਲ ਜੁੜਿਆ ਹੈ, ਜਿੱਥੇ ਕੰਗਣਾ ਨੇ ਬੀਬੀ ਮਹਿੰਦਰ ਕੌਰ ਦੀ ਤਸਵੀਰ ਨੂੰ ਰੀਟਵੀਟ ਕਰਕੇ ਉਹਨਾਂ ਨੂੰ ਸ਼ਾਹੀਨ ਬਾਗ ਅੰਦੋਲਨ ਦੀ ਪ੍ਰਤੀਕ ਬਿਲਕਿਸ ਬਾਨੋ ਦੇ ਨਾਲ ਤੁਲਨਾ ਕੀਤੀ ਸੀ ਤੇ ਇੱਕ ਮੀਮ ਦੇ ਵਿੱਚ ਉਹਨਾਂ ਨੂੰ 100 ਰੁਪਏ ਵਾਲੀ ਦੇ ਵਿੱਚ ਖਰੀਦੇ ਜਾਣ ਵਾਲੀਆਂ ਕਹਿਣ ਵਾਲੀ ਟਿੱਪਣੀ ਕੀਤੀ ਸੀ ਤੇ ਬੀਬੀ ਮਹਿੰਦਰ ਕੌਰ ਨੇ ਬਦਲੇ ਦੇ ਵਿੱਚ ਫਿਰ ਬੇਇੱਜ਼ਤੀ ਦਾ ਕੇਸ ਦਰਜ ਕੀਤਾ ਸੀ। ਤੇ ਹੁਣ ਇਸ ਸਭ ਮਾਮਲੇ ਦੇ ਉੱਤੇ ਕੰਗਣਾ ਰਣੌਤ ਨੇ ਮੁਆਫੀ ਮੰਗ ਲਈ ਹੈ। ਤੁਸੀਂ ਬੇਬੇ ਮਹਿੰਦਰ ਕੌਰ ਦੇ ਹੌਸਲੇ ਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਇਹ ਖਬਰ ਜਿਹੜੀ ਹੈ, ਇਹ ਕਿਉਂਕਿ ਸਾਡੇ ਕਿਸਾਨ ਅੰਦੋਲਨ ਨਾਲ ਜੁੜੀ ਹੋਈ ਹੈ। ਤੇ ਜਦੋਂ ਅਸੀਂ ਇਹ ਦੇਖਦੇ ਹਾਂ ਨਾ ਵੀ 2021 ਦੀ ਗੱਲ ਹੈ, 2021 ਦੇ ਵਿੱਚ ਕੰਗਣਾ ਰਣੌਤ ਨੇ ਇਹੋ ਜਿਹਾ ਟਵੀਟ ਕੀਤਾ ਸੀਗਾ, ਜਿਹੜਾ ਕਿ ਮਹਿੰਦਰ ਕੌਰ ਜਾਂ ਉਹਦੇ ਵਰਗੀਆਂ ਹੋਰ ਜਿਹੜੀਆਂ ਉੱਥੇ ਬੀਬੀਆਂ ਔਰਤਾਂ ਸ਼ਾਮਲ ਸਨ, ਉਹਨਾਂ ਦੇ ਦਿਲਾਂ ਨੂੰ ਠੇਸ ਪਹੁੰਚੀ ਉਹਦੀ ਗੱਲ ਸੁਣ ਕੇ।
ਹੂੰ ਹੂੰ ਹਾਂਜੀ।
ਅਸਲ ਦੇ ਵਿੱਚ ਜਿਹੜਾ ਕਿਸਾਨਾਂ ਦਾ ਮੋਰਚਾ ਸੀਗਾ, ਉਹਦੇ ਵਿੱਚ ਜਿੰਨੇ ਵੀ ਲੋਕ ਗਏ ਸੀਗੇ, ਉਹਨਾਂ ਵਿੱਚੋਂ ਕੋਈ ਵੀ ਪੇਡ ਬੰਦਾ ਨਹੀਂ ਉੱਥੇ ਗਿਆ।
ਹੂੰ, ਬਿਲਕੁਲ ਸਹੀ ਹੈ।
ਔਰ ਤੁਸੀਂ ਇਹ ਦੇਖੋ ਵੀ ਜਦੋਂ ਕੁਰਬਾਨੀ ਦਾ ਜਜ਼ਬਾ ਹੋਵੇ, ਜਦੋਂ ਕਿਸੇ ਸੰਘਰਸ਼ ਨੂੰ ਲੜਨ ਦਾ ਜਜ਼ਬਾ ਹੋਵੇ, ਤਾਂ ਉਦੋਂ ਕਿਰਾਏ ਦੇ ਬੰਦੇ ਨਹੀਂ ਕੰਮ ਕਰਦੇ ਹੁੰਦੇ। ਅਸਲ ਦੇ ਵਿੱਚ ਤੁਹਾਡੀ ਆਪਣੀ ਜਿਹੜੀ ਅੰਦਰੋਂ ਤੁਹਾਡੀ ਇੱਛਾ ਹੁੰਦੀ ਹੈ ਲੜਾਈ ਦੀ, ਉਹੀ ਕੰਮ ਕਰ ਰਹੀ ਹੁੰਦੀ ਆ ਤੇ ਉਹੀ ਲੋਕ ਉੱਥੇ ਸ਼ਾਮਲ ਹੁੰਦੇ ਨੇ।
ਹੂੰ ਹੂੰ
ਤੇ ਅਸੀਂ ਇਹ ਕਹਿ ਸਕਦੇ ਹਾਂ ਵੀ ਅਸੀਂ ਉਹਨਾਂ ਉਸ ਲੜਾਈ ਨੂੰ ਕਾਮਯਾਬ ਮੰਨਾਂਗੇ ਜਿਹੜੀ ਦਿਲੋਂ ਲੜੀ ਜਾਂਦੀ,
ਜਿਨ੍ਹਾਂ ਦੇ ਜ਼ਮੀਰ ਜਾਗਦੇ ਹੋਣ, ਹਨਾ ਜੀ?
ਕਿਸਾਨ ਜਿਹੜੇ ਸੀਗੇ ਜਾਂ ਕਿਸਾਨ ਬੀਬੀਆਂ ਜਿਹੜੀਆਂ ਸੀਗੀਆਂ ਉਸ ਵੇਲੇ ਉੱਥੇ ਇਹ ਲੜਾਈ ਲੜ ਰਹੀਆਂ ਸਨ। ਪਰ ਕੰਗਣਾ ਰਣੌਤ ਕਿਉਂਕਿ ਭਾਰਤੀ ਜਨਤਾ ਪਾਰਟੀ ਦੀ ਮੈਂਬਰ ਹੈ ਔਰ ਹੁਣ ਤਾਂ ਉਹ ਉੱਥੋਂ ਦੀ ਸੰਸਦ ਮੈਂਬਰ ਵੀ ਚੁਣੀ ਗਈ ਹੈ। ਤੇ ਉਸ ਨੇ ਇੱਕ ਆਪਣੀ ਸਰਕਾਰ ਨੂੰ ਖੁਸ਼ ਕਰਨ ਵਾਸਤੇ ਇੱਕ ਇਹੋ ਜਿਹਾ ਟਵੀਟ ਕੀਤਾ ਵੀ ਜਿਹੋ ਜਿਹਾ ਕਿ ਸ਼ਾਹੀਨ ਬਾਗ ਦੇ ਵਿੱਚ ਬਲਕੀਸ ਬਾਨੋ ਨਾਂ ਦੀ ਔਰਤ ਦਾ ਜ਼ਿਕਰ ਕੀਤਾ ਵੀ ਉਹੋ ਜਿਹੀ ਔਰਤ ਮੈਨੂੰ ਲੱਗੀ ਹੈ ਜਿਹੜੀ 100 ਰੁਪਇਆ ਲੈ ਕੇ ਉੱਥੇ ਪਰ ਡੇ ਦੇ ਹਿਸਾਬ ਨਾਲ ਜਾਂਦੀ। ਸੋ ਕੰਗਣਾ ਰਣੌਤ ਨੇ ਬੜੇ ਬੜੇ ਹੱਥ ਪੈਰ ਮਾਰੇ, ਉਹਨੇ ਬੜੀਆਂ ਕਾਨੂੰਨੀ ਚਾਰਾਜੋਈਆਂ ਕੀਤੀਆਂ ਵੀ ਮੈਨੂੰ ਪੰਜਾਬ ਦੀ ਕੋਰਟ ਵਿੱਚ ਹਾਜ਼ਰ ਨਾ ਹੋਣਾ ਪਵੇ, ਲੇਕਿਨ ਉਹਨੂੰ ਬਾਰ-ਬਾਰ ਸੰਮਣ ਜਾਂਦੇ ਰਹੇ, ਬਾਰ-ਬਾਰ ਉਹਨੂੰ ਬੁਲਾਇਆ ਜਾਂਦਾ ਰਿਹਾ। ਉਹਦੇ ਜਿਹੜੇ ਸੰਮਣ ਜਿਹੜੇ ਗਾਂਹ ਉਹਨੇ ਅਪੀਲਾਂ ਕੀਤੀਆਂ ਸੀਗੀਆਂ ਉਹ ਸਾਰੀਆਂ ਰੱਦ ਹੁੰਦੀਆਂ ਰਹੀਆਂ ਔਰ ਉਹਨੂੰ ਕਿਹਾ ਗਿਆ ਵੀ ਤੂੰ ਰੀਟਵੀਟ ਕੀਤਾ, ਫਿਰ ਦੋ ਦੋ ਵਾਰ ਉਸ ਗੱਲ ਨੂੰ ਦੁਹਰਾਇਆ ਉਹਨੇ ਵੀ ਤੈਨੂੰ ਉੱਥੇ ਜਾਣਾ ਚਾਹੀਦਾ ਕੋਰਟ ਦੇ ਵਿੱਚ ਔਰ ਆਪਣਾ ਪੱਖ ਪੇਸ਼ ਕਰਨਾ ਚਾਹੀਦਾ। ਸੋ ਬੜੀ ਮੁਸ਼ਕਲ ਨਾਲ ਉਹ ਬਠਿੰਡਾ ਕੋਰਟ ਦੇ ਵਿੱਚ ਜਦੋਂ ਪਹੁੰਚਦੀ ਹੈ ਤੇ ਫਿਰ ਉਹਨੂੰ ਵਕੀਲ ਸਮਝਾ ਦਿੰਦੇ ਆ ਵੀ ਹੋਰ ਕੋਈ ਰਾਹ ਨਹੀਂ ਹੈਗਾ ਸਿਵਾਏ ਮਾਫੀ ਮੰਗਣ ਤੋਂ। ਸੋ ਮਾਫੀ ਮੰਗਣ ਦਾ ਮਤਲਬ ਇਹ ਹੁੰਦਾ ਹੈ ਵੀ ਉਸ ਨੇ ਗਲਤੀ ਕੀਤੀ ਹੈ। ਔਰ ਇਹ ਉਹੀ ਕੰਗਣਾ ਰਣੌਤ ਹੈ ਜਿਹਨੇ ਏਅਰਪੋਰਟ ਦੇ ਉੱਤੇ ਇੱਕ ਗਾਰਡ, ਜਿਹੜੀ ਸਿਕਿਉਰਿਟੀ ਗਾਰਡ ਹੈ ਲੇਡੀ, ਉਹਦੇ ਮੂੰਹ ਤੇ ਥੱਪੜ ਮਾਰਿਆ ਸੀ ਤੇ ਉਹਨੇ ਫਿਰ ਉਹਦੇ ਉੱਤੇ ਹਮਲਾ ਕੀਤਾ ਸੀ ਵਾਪਸੀ ਦੇ ਉੱਤੇ। ਉਸ ਕੇਸ ਦਾ ਪਤਾ ਨਹੀਂ ਕੀ ਬਣਿਆ, ਪਰ ਮੈਂ ਕਹਿੰਦਾ ਪਿਆ ਵੀ ਇੱਕ ਸੰਸਦ ਮੈਂਬਰ ਦੇ ਲੈਵਲ ਦੀ ਕੋਈ ਔਰਤ ਜਾਂ ਕੋਈ ਜੇ ਔਰਤ ਤਾਂ ਨਹੀਂ ਆਪਣੇ ਆਪ ਨੂੰ ਸਮਝਦੀ ਅਜੇ, ਤਾਂ ਉਹ ਸਮਝਦੀ ਮੈਂ ਬਹੁਤ ਯੰਗ ਆ, ਜੇ ਉਹੋ ਜਿਹੀ ਹਰਕਤ ਕਰਦੀ ਹੈ ਤਾਂ ਫਿਰ ਆਪਾਂ ਬਾਕੀ ਦੀ ਪਾਰਟੀ ਦਾ, ਜਿਸ ਪਾਰਟੀ 'ਚ ਕੰਮ ਕਰ ਰਹੀ ਆ, ਉਹਦਾ ਵੀ ਅੰਦਾਜ਼ਾ ਲਗਾ ਸਕਦੇ ਹਾਂ। ਔਰ ਤੁਸੀਂ ਇਹ ਦੇਖੋ ਵੀ ਉਹ ਕਾਮਯਾਬ ਹੋਈ ਹੈ ਹਿਮਾਚਲ ਦੇ ਵਿੱਚੋਂ ਔਰ ਇਲੈਕਸ਼ਨ ਜਿੱਤੀ ਹੈ, ਇਹਦੇ ਬਾਵਜੂਦ ਵੀ ਉਸ ਨੂੰ ਜਿਹੜੀ ਸਰਕਾਰੀ ਦਰਬਾਰੇ ਜਾਂ ਸਾਡੇ ਪ੍ਰਧਾਨ ਮੰਤਰੀ ਸਾਹਿਬ ਨੂੰ ਮਿਲਣ ਦਾ ਮੌਕਾ ਨਹੀਂ ਦਿੰਦੇ ਕਿਉਂਕਿ ਉਹਨਾਂ ਨੂੰ ਪਤਾ ਲੱਗ ਚੁੱਕਾ ਹੈ ਵੀ ਇਹ ਕਿਹੋ ਜਿਹੀ ਲੇਡੀ ਹੈ। ਸੋ ਇਹ ਕੰਗਣਾ ਰਣੌਤ ਨੇ ਆ ਕੇ ਫਿਰ ਜਦੋਂ ਮਾਫੀ ਮੰਗੀ ਹੈ, ਕਿਉਂਕਿ ਮਹਿੰਦਰ ਕੌਰ, ਬੀਬੀ ਮਹਿੰਦਰ ਕੌਰ ਹਾਜ਼ਰ ਨਹੀਂ ਸੀਗੇ, ਉਹਨਾਂ ਦੇ ਪਤੀ ਹਾਜ਼ਰ ਸਨ ਲਾਭ ਸਿੰਘ।
ਜੀ ਹਾਂਜੀ,
ਲਾਭ ਸਿੰਘ ਉਹਨਾਂ ਨੇ ਗੱਲ ਕੀਤੀ ਵੀ ਇਹ ਕੇਸ ਇਕੱਲਾ ਮਹਿੰਦਰ ਕੌਰ ਦਾ ਨਹੀਂਗਾ ਔਰ ਸਾਡਾ ਨਹੀਂਗਾ, ਇਹ ਪੂਰੇ ਕਿਸਾਨ ਮੋਰਚੇ ਦਾ ਕੇਸ ਹੈ।
ਬਿਲਕੁਲ ਸਹੀ ਗੱਲ ਹੈ।
ਤੇ ਇਹ ਜਿਹੜੀ ਮਾਫੀ ਹੈ ਇਹ ਵੀ ਉਧਰੋਂ ਹੀ ਆਉਣੀ ਹੈ, ਇਸ ਕਰਕੇ ਸਾਨੂੰ ਥੋੜਾ ਟਾਈਮ ਦਿੱਤਾ ਜਾਏ, ਅਸੀਂ ਗੱਲ ਕਰਾਂਗੇ ਤੇ ਉਸ ਤੋਂ ਬਾਅਦ ਅਸੀਂ ਸੋਚਾਂਗੇ ਮਾਫੀ ਦੇਣੀ ਕਿ ਨਹੀਂ ਦੇਣੀ। ਸੋ ਅਜੇ ਵੀ ਜਿਹੜਾ ਖਤਰਾ ਹੈ ਉਹਦੇ ਉੱਤੇ ਮੰਡਰਾਇਆ ਹੋਇਆ ਔਰ ਦੂਜੇ ਪਾਸੇ ਕੰਗਣਾ ਰਣੌਤ ਨੂੰ ਤਰੀਕਾਂ ਤੋਂ ਵੀ ਛੋਟ ਨਹੀਂ ਦਿੱਤੀ ਗਈ ਅਜੇ ਤੱਕ ਵੀ ਤੁਹਾਨੂੰ ਜੇ ਕੋਈ ਕਾਰਵਾਈ ਨਹੀਂ ਹੁੰਦੀ ਜਾਂ ਜੇ ਤੁਹਾਨੂੰ ਤਰੀਕ ਦੇ ਉੱਤੇ ਲਾਉਣ ਦੀ ਲੋੜ ਨਹੀਂ, ਲੇਕਿਨ ਉਹਨਾਂ ਨੂੰ ਛੋਟ ਨਹੀਂ ਦਿੱਤੀ ਗਈ, ਅਗਲੀ ਤਰੀਕ ਫਿਰ ਨਵੰਬਰ ਦੀ ਕੋਈ ਪਾ ਦਿੱਤੀ ਗਈ। ਸੋ ਆਪਾਂ ਇਹ ਦੇਖਦੇ ਹਾਂ ਵੀ ਇਹ ਜਿਹੜੀ ਸਾਡੀਆਂ ਅਦਾਲਤਾਂ ਨੇ, ਇੱਥੇ ਦੇਰ ਤਾਂ ਹੋ ਸਕਦੀ ਹੈ, ਲੇਕਿਨ ਇੱਥੇ ਜ਼ਰੂਰ ਤੁਹਾਨੂੰ ਇਨਸਾਫ ਮਿਲਦਾ। ਔਰ ਇਹ ਮੈਂ ਸਮਝਦਾ ਹਾਂ ਵੀ ਇਹ ਕੋਰਟ ਜਿਹੜੀ ਹੈ, ਇਹ ਇਸ ਦੀ ਜਿਹੜੀ ਇਨਸਾਫ ਦੇਣ ਵਾਲੀ ਚੀਜ਼ ਹੈ, ਉਹਨੂੰ ਆਪਾਂ ਨੂੰ ਸ਼ਾਬਾਸ਼ ਕਹਿਣਾ ਚਾਹੀਦਾ ਵੀ ਕੋਰਟ ਨੇ ਭਾਵੇਂ ਇਸ ਗੱਲ ਨੂੰ 4 ਸਾਲ ਹੋ ਗਏ, ਲੇਕਿਨ ਅਖੀਰ ਇਹ ਗੱਲ ਉਹਨਾਂ ਦੀ ਬੀਬੀ ਮਹਿੰਦਰ ਕੌਰ ਦੀ ਜਿਹੜੀ ਅਪੀਲ ਹੈ, ਜਿਹੜੀ ਗੱਲ ਹੈ, ਜਿਹੜੀ ਸ਼ਿਕਾਇਤ ਹੈ, ਉਹਨੂੰ ਸੁਣਿਆ ਗਿਆ।
ਬਿਲਕੁਲ ਸਹੀ ਗੱਲ ਹੈ। ਸੋ ਬੇਦੀ ਸਾਹਿਬ, ਮੈਂ ਇੱਥੇ ਇਹ ਪੁੱਛਣਾ ਚਾਹਾਂਗੀ ਕਿ ਅਦਾਲਤ ਨੇ ਕੰਗਣਾ ਨੂੰ ਜ਼ਮਾਨਤ ਤਾਂ ਦੇ ਦਿੱਤੀ ਹੈ ਤੇ ਅਗਲੀ ਸੁਣਵਾਈ ਤੇ ਵੀ ਕੰਮ ਚਲਾ ਗਿਆ, ਵੀ ਇਹ ਗੱਲ ਪੁੱਛਣੀ ਬਣਦੀ ਹੈ ਕਿ ਉਹਨਾਂ ਦੀ ਸਿਆਸੀ ਤੇ ਫਿਲਮੀ ਕਰੀਅਰ ਦੇ ਉੱਤੇ ਕੋਈ ਅਸਰ ਪੈ ਸਕਦਾ ਇਸ ਮਾਮਲੇ ਦਾ, ਤੁਹਾਨੂੰ ਕੀ ਲੱਗਦਾ ਹੈ?
ਦੇਖੋ, ਕੰਗਣਾ ਰਣੌਤ ਦਾ ਜਿਹੜਾ ਫਿਲਮੀ ਕੈਰੀਅਰ ਆ, ਪਹਿਲਾਂ ਹੀ ਇਸ ਵੇਲੇ ਡਾਊਨ ਜਾ ਰਿਹਾ, ਕਿਉਂਕਿ ਉਹਨੇ ਕਿਸੇ ਵੇਲੇ ਨਾ ਇੱਕ ਐਡਾ ਝਗੜਾ ਖੜਾ ਕੀਤਾ ਸੀ ਬਾਲੀਵੁੱਡ ਦੇ ਵਿੱਚ।
ਹੂੰ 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 ਹੂੰ
ਉਹਨੂੰ ਲੱਗਦਾ ਸੀਗਾ ਵੀ ਇੱਕ ਸ਼ਾਹਰੁਖ ਖਾਨ ਦਾ ਗਰੁੱਪ ਹੈ, ਇੱਕ ਫਲਾਣੇ ਦਾ ਗਰੁੱਪ ਹੈ, ਇੱਕ ਕਰਨ ਜੌਹਰ ਦਾ ਗਰੁੱਪ ਹੈ। ਉਹ ਕਹਿੰਦੀ ਮੈਂ ਆਪਣਾ ਗਰੁੱਪ ਕ੍ਰੀਏਟ ਕਰਦੀ ਹਾਂ ਮੇਕਰਸ ਦਾ, ਔਰ ਉਹਨੇ ਆਪ ਫਿਲਮਾਂ ਬਣਾਉਣੀਆਂ ਸ਼ੁਰੂ ਕੀਤੀਆਂ। ਹੁਣ ਆਪਾਂ ਦੇਖ ਸਕਦੇ ਹਾਂ ਉਹਦੀ ਐਮਰਜੈਂਸੀ ਫਿਲਮ ਜਿਹੜੀ ਆ, ਉਹਨੇ ਪਾਣੀ ਨਹੀਂ ਮੰਗਿਆ, ਉਹ ਚੱਲ ਨਹੀਂ ਸਕੀ।
ਹੂੰ ਹੂੰ
ਇਸੇ ਤਰ੍ਹਾਂ ਹੀ ਉਹਦੀ ਇੱਕ ਹੋਰ ਫਿਲਮ ਇਸ ਤੋਂ ਪਹਿਲਾਂ ਆਈ ਸੀਗੀ, ਉਹਦੇ ਵੀ ਲੋਕਾਂ ਨੇ ਕਹਿ ਦਿੱਤਾ ਵੀ ਇਹਦੇ ਲੱਕੜ ਦੇ ਘੋੜੇ ਦੌੜਾਏ ਗਏ ਉਹਦੇ ਵਿੱਚ।
ਹੂੰ ਹੂੰ
ਔਰ ਉਹ ਮਤਲਬ ਇਹ ਆ ਵੀ ਉਹਦਾ ਕੋਈ ਕੈਰੀਅਰ ਇਸ ਵੇਲੇ ਉਦਾਂ ਹੀ ਵਧੀਆ ਨਹੀਂ ਚੱਲ ਰਿਹਾ। ਲੇਕਿਨ ਉਹ ਕਿਉਂਕਿ ਖੁਦ ਮੇਕਰ ਹੈ, ਉਹ ਕਿਸੇ ਵੇਲੇ ਵੀ ਆਪਣੀ ਫਿਲਮ ਫਿਰ ਪ੍ਰੋਡਿਊਸ ਕਰ ਸਕਦੀ ਹੈ। ਔਰ ਅਸੀਂ ਤਾਂ ਬਾਲੀਵੁੱਡ ਬਾਰੇ ਕਹਿੰਦੇ ਹੁੰਦੇ ਆ ਵੀ ਸਾਨੂੰ ਜਿਹੜਾ ਬੰਦਾ ਲੱਗਦਾ ਹੁੰਦਾ ਵੀ ਅੱਜ ਕੰਗਾਲ ਹੈ, ਅਗਲੇ ਦਿਨ ਉਹੀ ਅਮੀਰ ਬਣ ਜਾਂਦਾ, ਤੇ ਜਿਹੜਾ ਅਮੀਰ ਹੈ ਅਗਲੇ ਦਿਨ ਕੰਗਾਲ ਬਣ ਜਾਂਦਾ।
ਕੰਗਾਲ ਬਣ ਜਾਂਦਾ।
ਸੋ ਕੰਗਣਾ ਜਿਹੜੀ ਹੈ ਯਤਨ ਕਰੇਗੀ ਬਾਲੀਵੁੱਡ ਵਿੱਚ ਖੜੇ ਹੋਣ ਦਾ, ਕਿਉਂਕਿ ਆਪਾਂ ਦੇਖੀਏ ਤਾਂ ਉਹਨਾਂ ਨੂੰ ਸਿਆਸਤ ਵਿੱਚ ਵੀ ਕੋਈ ਇੰਟਰਸਟ ਨਹੀਂ, ਕੋਈ ਦਿਲਚਸਪੀ ਨਹੀਂ, ਔਰ ਪਾਰਟੀ ਨੇ ਵੀ ਉਹਨਾਂ ਨੂੰ ਕੋਈ ਇੰਪੋਰਟੈਂਸ, ਕੋਈ ਮਹੱਤਤਾ ਨਹੀਂ ਦਿੱਤੀ ਜਦੋਂ ਦੀ ਉਹ ਜਿੱਤ ਕੇ ਆਈ ਹੈ। ਸੋ ਉਹ ਆਪਣੇ ਆਪ ਨੂੰ ਬਿਲਕੁਲ ਵੱਖਰੀ ਜਿਹੀ ਮਹਿਸੂਸ ਕਰ ਰਹੀ ਹੈ ਵੀ ਮੈਨੂੰ ਇਦਾਂ ਹੀ ਛੱਡ ਦਿੱਤਾ ਗਿਆ। ਜਿਸ ਤਰ੍ਹਾਂ ਉਹਦਾ ਹਾਲ ਫਿਲਮ ਇੰਡਸਟਰੀ ਸੀਗਾ, ਉਦਾਂ ਹੀ ਹਾਲ ਉਹਦਾ ਸਿਆਸਤ
ਸਿਆਸਤ ਦੇ ਵਿੱਚ ਹੋ ਗਿਆ। ਸਹੀ ਗੱਲ ਹੈ ਜੀ। ਸੋ ਬਿਲਕੁਲ ਜੀ, ਇਹ ਮਾਮਲਾ ਨਾ ਸਿਰਫ ਵਿਅਕਤੀਗਤ ਬੇਇੱਜ਼ਤੀ ਦਾ ਹੈ, ਸਗੋਂ ਇਹ ਸੋਸ਼ਲ ਮੀਡੀਆ ਦੇ ਉੱਤੇ ਜ਼ਿੰਮੇਵਾਰੀ ਤੇ ਕਿਸਾਨ ਅੰਦੋਲਨ ਦੇ ਵਿੱਚ ਔਰਤਾਂ ਦੇ ਸਨਮਾਨ ਨੂੰ ਛੂੰਹਦਾ ਹੈ। ਸੋ ਅੱਜ ਕੰਗਣਾ ਦੀ ਮਾਫੀ ਦੇ ਨਾਲ ਮਾਮਲਾ ਅੱਗੇ ਵੱਧ ਸਕਦਾ ਹੈ, ਪਰ ਬੀਬੀ ਮਹਿੰਦਰ ਕੌਰ ਵਰਗੀਆਂ ਜੋ ਬਜ਼ੁਰਗਾਂ ਨੇ, ਉਹਨਾਂ ਦੀ ਆਵਾਜ਼ ਨੂੰ ਵੀ ਨਿਗਰਾਨੀ ਦੇ ਵਿੱਚ ਰੱਖਣਾ ਬੇਹੱਦ ਜ਼ਰੂਰੀ ਹੈ। ਸੋ ਇਹ ਘਟਨਾ ਤਾਂ ਸਾਨੂੰ ਇਹ ਯਾਦ ਕਰਾਉਂਦੀ ਹੈ ਵੀ ਫੋਰਮਾਂ ਦੇ ਉੱਤੇ ਟਿੱਪਣੀਆਂ ਦੇ ਨਤੀਜੇ ਗੰਭੀਰ ਹੋ ਸਕਦੇ ਨੇ ਅਤੇ ਨਿਆਂ ਪ੍ਰਕਿਰਿਆ ਹਰ ਵਿਅਕਤੀ ਦੇ ਲਈ ਬਰਾਬਰ ਹੋਣੀ ਚਾਹੀਦੀ ਹੈ। ਸੋ ਬੇਦੀ ਸਾਹਿਬ, ਅੱਗੇ ਗੱਲ ਕੀਤੀ ਜਾਵੇ ਤਾਂ ਪੰਜਾਬੀ ਸੰਗੀਤ ਜਗਤ ਦੇ ਵਿੱਚ ਵੀ ਇੱਕ ਨਵਾਂ ਵਿਵਾਦ ਜੋ ਹੈ ਉੱਭਰ ਆਇਆ ਹੈ, ਵਿੱਚ ਇੱਥੇ ਪ੍ਰਸਿੱਧ ਗਾਇਕ ਗੁਲਾਬ ਸਿੱਧੂ ਦੇ ਇੱਕ ਗੀਤ ਨੇ ਸਰਪੰਚਾਂ ਨੂੰ ਨਾਰਾਜ਼ ਕਰਕੇ ਰੱਖ ਦਿੱਤਾ ਹੈ।
ਵੀ ਸੈਂਕੜੇ ਹੀ ਸਰਪੰਚਾਂ ਨੇ ਡੀਸੀ ਦੇ ਦਫ਼ਤਰ ਦੇ ਸਾਹਮਣੇ ਧਰਨਾ ਦੇ ਦਿੱਤਾ ਤੇ ਗੁਲਾਬ ਸਿੱਧੂ ਦੇ ਵਿਰੁੱਧ ਨਾਅਰੇ ਵੀ ਲਗਾਏ ਤੇ ਗੀਤ ਦੇ ਬੋਲ ਨੇ ਵੀ ਸਣੇ ਸਰਪੰਚ ਸਾਰਾ ਪਿੰਡ ਕੁੱਟ ਦਿਓ, ਵੀ ਸਰਪੰਚ ਆਪਣੀ ਬੇਇੱਜ਼ਤੀ ਦੇ ਵਜੋਂ ਦੇਖ ਰਹੇ ਨੇ ਇਸ ਲਾਈਨਾਂ ਨੂੰ। ਸੋ ਜੋ ਉਹ ਚੁਣੇ ਹੋਏ ਲੀਡਰ ਹੁੰਦੇ ਨੇ ਅਤੇ ਪਿੰਡਾਂ ਦੇ ਸਨਮਾਨ ਨੂੰ ਠੇਸ ਪਹੁੰਚਦੇ ਹੋਏ ਲੱਗਦੇ ਨੇ ਇਹ ਲਫ਼ਜ਼ ਉਹਨਾਂ ਨੂੰ। ਸੋ ਗੁਲਾਬ ਸਿੱਧੂ ਨੇ ਸਰਪੰਚਾਂ ਦੇ ਨਾਲ ਮੀਟਿੰਗ ਵੀ ਕੀਤੀ ਹੈ, ਮਾਫੀ ਵੀ ਮੰਗ ਲਈ ਹੈ, ਪਰ ਵਿਵਾਦ ਹਜੇ ਵੀ ਠੰਡਾ ਨਹੀਂ ਹੋਇਆ ਲੱਗਦਾ। ਕੀ ਕਹਿਣਾ ਹੈ ਤੁਹਾਡਾ ਇਸ ਖਬਰ ਤੇ?
ਅਸਲ ਵਿੱਚ ਆਪਾਂ ਹੁਣੇ ਕੰਗਣਾ ਦੀ ਗੱਲ ਕਰਕੇ ਹਟੇ ਹਾਂ। ਜਿਹੜੇ ਸਾਡੇ ਗਾਇਕ ਨੇ, ਇਹ ਵੀ ਆਪਣੇ ਆਪ ਨੂੰ ਸਿਤਾਰੇ ਸਮਝਦੇ ਨੇ, ਅਸੀਂ ਸਟਾਰ ਹਾਂ ਅਸੀਂ। ਔਰ ਗੁਲਾਬ ਸਿੱਧੂ ਨੇ ਜਿਹੜੀ ਲਾਈਨ ਗਾਈ ਹੈ, ਉਹ ਤਕਰੀਬਨ ਸਾਰੇ ਸਰਪੰਚਾਂ ਦੇ ਉੱਤੇ ਢੁਕਦੀ ਹੈ। ਸਾਰੇ ਸਰਪੰਚ ਸੋਚਦੇ ਆ ਵੀ ਇਹ ਸਾਡੇ ਬਾਰੇ ਕਿਹਾ ਗਿਆ। ਇਸ ਕਰਕੇ ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜਾ ਇੱਕ ਗਾਇਕ ਆ, ਉਹਨੂੰ ਆਪਣੇ ਗੀਤ ਵੇਖਣੇ ਚਾਹੀਦੇ, ਉਹਨਾਂ ਦੇ ਲਫ਼ਜ਼ ਵੇਖਣੇ ਚਾਹੀਦੇ ਆ, ਉਹਦੇ ਅਲਫਾਜ਼ ਵੇਖਣੇ ਚਾਹੀਦੇ ਆ ਵੀ ਇਹਨਾਂ ਸ਼ਬਦਾਂ ਵਿੱਚ ਕੀ ਕਿਹਾ ਗਿਆ। ਕਿਸੇ ਵਿਸ਼ੇਸ਼ ਅਹੁਦੇ ਵਾਲੇ ਵਿਅਕਤੀ ਨੂੰ ਠੇਸ ਤਾਂ ਨਹੀਂ ਪਹੁੰਚਾਈ ਗਈ, ਕੋਈ ਹੋਰ ਗੱਲਾਂ ਤਾਂ ਨਹੀਂ ਕੀਤੀ ਗਈਆਂ, ਕਿਸੇ ਦੀ ਕੋਈ ਜਾਤ ਬਾਰੇ ਤਾਂ ਕੋਈ ਲਫ਼ਜ਼ ਨਹੀਂ ਕਿਹਾ ਗਿਆ। ਇਹ ਚੀਜ਼ਾਂ ਜਿਹੜੀਆਂ ਨਾ, ਇਹ ਗਾਇਕ ਕਲਾਕਾਰ ਨੇ ਵੇਖਣੀਆਂ ਹੁੰਦੀਆਂ ਨੇ। ਮੈਨੂੰ ਲੱਗਦਾ ਇਹਦੇ ਵਿੱਚ ਗੁਲਾਬ ਸਿੱਧੂ ਨੂੰ ਕਿਤੇ ਨਾ ਕਿਤੇ ਕੋਈ ਇਹੋ ਜਿਹੀ ਗੱਲ ਸਹਿਣੀ ਪਈ ਹੈ ਕਿਸੇ ਸਰਪੰਚ ਕੋਲੋਂ, ਜਿਹੜੀ ਉਹਨੇ ਜਾਣਬੁੱਝ ਕੇ ਇਹਦੇ ਵਿੱਚ ਉਹ ਲਾਈਨ ਗਾਈ ਆ। ਲੇਕਿਨ ਹੁਣ ਉਹ ਪਛਤਾ ਰਿਹਾ, ਕਿਉਂਕਿ ਸਾਰੇ ਸਰਪੰਚ ਇਕੱਠੇ ਹੋ ਗਏ ਇਸ ਮਾਮਲੇ ਉੱਤੇ। ਔਰ ਹਰ ਸਰਪੰਚ ਸੋਚਦਾ ਵੀ ਜੇ ਸਰਪੰਚ ਬਾਰੇ ਕਿਹਾ ਤਾਂ ਇਹ ਸਾਡੇ ਬਾਰੇ ਵੀ ਕਿਹਾ ਹੋ ਸਕਦਾ। ਸੋ ਇਸ ਕਰਕੇ ਇਸ ਵੇਲੇ ਗੁਲਾਬ ਸਿੱਧੂ ਜਿਹੜਾ ਹੈ, ਉਹਨੇ ਬੇਸ਼ੱਕ ਮਾਫੀਆਂ ਮੰਗ ਰਿਹਾ ਹੈ, ਉਹੀ ਕੰਗਣਾ ਵਾਲੀ ਹਾਲਤ ਹੈ।
ਜੀ ਹਾਂਜੀ ਸਿਚੁਏਸ਼ਨ ਸੇਮ ਹੀ ਹੈ।
ਜਿਸ ਤਰ੍ਹਾਂ ਉਹ ਮੰਗ ਰਿਹਾ ਔਰ ਉਹਨੂੰ ਮਾਫੀ ਨਹੀਂ ਮੰਗ ਰਹੇ, ਮਾਫੀ ਨਹੀਂ ਮਿਲ ਰਹੀ। ਸੋ ਕਈ ਵਾਰੀ ਇਹਨਾਂ ਲੋਕਾਂ ਨੂੰ ਮੰਗਿਆਂ ਵੀ ਮਾਫੀ ਨਹੀਂ ਮਿਲਦੀ ਔਰ ਨੱਕ ਨਾਲ ਲਕੀਰਾਂ ਕੱਢਣੀਆਂ ਪੈ ਸਕਦੀਆਂ ਨੇ ਗੁਲਾਬ ਸਿੱਧੂ ਨੂੰ, ਕਿਉਂਕਿ ਉਹਦਾ ਜਿਹੜਾ ਕਰੀਅਰ ਨਾ, ਉਹ ਸਾਰਾ ਇਸੇ ਗਾਇਕੀ ਦੇ ਉੱਤੇ ਟਿਕਿਆ ਹੋਇਆ। ਤੇ ਜੇ ਉਹਨੇ ਇਸ ਗਾਇਕੀ ਦੇ ਫੀਲਡ ਦੇ ਵਿੱਚ ਰਹਿਣਾ, ਅੱਵਲ ਤਾਂ ਇਹਨਾਂ ਕਲਾਕਾਰਾਂ ਨੂੰ ਸੋਚਣਾ ਚਾਹੀਦਾ ਹੈ ਜਿਹੜੇ ਸਾਡੇ ਪੰਜਾਬ ਦੇ ਵਿੱਚ ਆਮ ਤੌਰ ਦੇ ਉੱਤੇ ਸਮਾਗਮਾਂ ਵਿੱਚ ਵਿਚਰਦੇ ਨੇ ਔਰ ਪ੍ਰੋਗਰਾਮ ਕਰਦੇ ਨੇ, ਵੀ ਸਾਨੂੰ ਜਿਹੜੀ ਮੂੰਹ ਦੇ ਵਿੱਚੋਂ ਜਿਹੜੀ ਕੋਈ ਗੱਲ ਕੱਢਣੀ ਹੈ, ਉਹ ਸੋਚ ਸਮਝ ਕੇ ਕੱਢਣੀ ਹੈ।
ਕਿਉਂਕਿ ਲੋਕ ਇਹਨਾਂ ਨੂੰ ਆਈਡਲ ਮੰਨਦੇ ਨੇ ਆਪਣਾ।
ਬਿਲਕੁਲ ਆਈਡਲ ਮੰਨਦੇ ਨੇ। ਔਰ ਦੂਜੀ ਗੱਲ ਹੈ ਵੀ ਇਹਨਾਂ ਦੀ ਬੜੀ ਇੱਜ਼ਤ ਹੈ ਔਰ ਬੜਾ ਮਾਣ ਕੀਤਾ ਜਾਂਦਾ ਜਦੋਂ ਇਹ ਆਪਣੇ ਪ੍ਰੋਗਰਾਮ ਤੇ ਜਾਂਦੇ ਆ, ਇਹਨਾਂ ਨੂੰ ਸਤਿਕਾਰ ਮਿਲਦਾ। ਪਰ ਜੇ ਮਿਲ ਰਹੇ ਸਤਿਕਾਰ ਦੇ ਜਵਾਬ ਦੇ ਵਿੱਚ ਇਹੋ ਜਿਹੀ ਗੱਲ ਕਰਦੇ ਨੇ ਵੀ ਪਿੰਡਾਂ ਦੇ ਸਰਪੰਚਾਂ ਬਾਰੇ ਇਹ ਗੱਲਾਂ ਕਹਿੰਦੇ ਨੇ, ਤਾਂ ਫਿਰ ਇਹਨਾਂ ਨੂੰ ਪਿੰਡਾਂ 'ਚ ਵੜਨ ਕੌਣ ਦਊਗਾ? ਸੋ ਇਹ ਜਿਹੜਾ ਮਾਮਲਾ ਹੈ, ਇਹ ਜਿਹੜੇ ਸਾਡੇ ਨਾਂ ਤਾਂ ਉਹਨਾਂ ਦਾ ਗੁਲਾਬ ਆ, ਲੇਕਿਨ ਉਹ ਮਹਿਕ ਨਹੀਂ ਅੱਛੀ ਫੈਲਾ ਰਹੇ। ਉਹ ਉਹਨਾਂ ਨੂੰ ਮਤਲਬ ਇਹ ਪਤਾ ਨਹੀਂ ਕਿਸ ਤਰ੍ਹਾਂ ਮਾਫੀ ਮਿਲਦੀ ਹੈ ਸਰਪੰਚਾਂ ਕੋਲੋਂ ਕਿ ਉਹਨਾਂ ਦਾ ਕੈਰੀਅਰ ਜਿਹੜਾ।
ਸਹੀ ਗੱਲ ਹੈ। ਕਿਉਂਕਿ ਸਰਪੰਚ ਤਾਂ ਬੇਦੀ ਸਾਹਿਬ ਕਹਿ ਰਹੇ ਨੇ ਕਿ ਗਾਣਾ ਹੀ ਬੈਨ ਕਰ ਦਿਓ ਤੁਸੀਂ।
ਨਹੀਂ, ਗਾਣਾ ਦੇਖੋ, ਗਾਣਾ ਤੇ ਉਹਨੂੰ ਬੈਨ ਕਰਨਾ ਹੀ ਪਏਗਾ।
ਮਾਫੀ ਤਾਂ ਇਸ ਗੱਲ ਤੇ ਮਿਲੇਗੀ ਨਾ ਜੇ ਉਹ ਗਾਣਾ ਬੈਨ ਕਰਦਾ, ਤੇ ਗਾਣਾ ਨਹੀਂ ਬੈਨ ਕਰਦਾ ਤਾਂ ਮਾਫੀ ਕਾਹਦੀ?
ਹੂੰ ਹੂੰ
ਸੋ ਇਹ ਮਾਫੀ ਦਾ ਆਧਾਰ ਆ ਵੀ ਗਾਣਾ ਜਿਹੜਾ ਬੈਨ ਹੋਏਗਾ, ਉਸ ਨੂੰ ਬੈਨ ਕਰਨ ਪਿੱਛੋਂ ਹੀ ਉਹਨੂੰ ਸਰਪੰਚ ਸਾਹਿਬ ਨੂੰ ਮਾਫੀ ਦਿੱਤੀ ਜਾ ਸਕਦੀ।
ਹੂੰ ਸਹੀ ਗੱਲ ਹੈ ਜੀ। ਸੋ ਬਿਲਕੁਲ ਜੀ, ਇਹ ਵਿਵਾਦ ਨਾ ਸਿਰਫ ਇੱਕ ਗੀਤ ਦੇ ਬੋਲਾਂ ਤੱਕ ਸੀਮਿਤ ਹੁੰਦਾ ਹੈ, ਸਗੋਂ ਇਹ ਪੰਜਾਬੀ ਸੰਗੀਤ ਦੇ ਵਿੱਚ ਨੈਤਿਕ ਜ਼ਿੰਮੇਵਾਰੀ ਅਤੇ ਸਰਪੰਚਾਂ ਦੇ ਸਨਮਾਨ ਨੂੰ ਵੀ ਛੂੰਹਦਾ ਹੈ। ਸੋ ਗੁਲਾਬ ਸਿੱਧੂ ਦੀ ਮਾਫੀ ਦੇ ਨਾਲ ਵਿਵਾਦ ਨੂੰ ਅੰਤ ਵੱਲ ਲਿਰਿਕਸ ਦੇ ਵਿੱਚ ਵਧੇਰੇ ਸੰਵੇਦਨਸ਼ੀਲਤਾ ਅਪਣਾਉਣ ਦਾ ਸੁਨੇਹਾ ਵੀ ਦਿੰਦੀ ਹੈ। ਸੋ ਪੰਜਾਬੀ ਸੰਗੀਤ ਦੀ ਖੂਬਸੂਰਤੀ ਉਸ ਦੀ ਅਣਖ ਦੇ ਵਿੱਚ ਹੁੰਦੀ ਹੈ, ਪਰ ਇਹ ਅਣਖ ਕਦੇ ਵੀ ਕਿਸੇ ਭਾਈਚਾਰੇ ਨੂੰ ਠੇਸ ਨਾ ਪਹੁੰਚਾਏ, ਇਸ ਗੱਲ ਦਾ ਸਾਨੂੰ ਵੀ ਤੇ ਗਾਇਕਾਂ ਨੂੰ ਵੀ ਹਮੇਸ਼ਾ ਹੀ ਖਿਆਲ ਰੱਖਣਾ ਚਾਹੀਦਾ ਹੈ। ਸੋ ਬੇਦੀ ਸਾਹਿਬ, ਅੱਗੇ ਖਬਰ ਜੋ ਹੈ ਉਹ ਬੜੀ ਚਰਚਾ ਦਾ ਵਿਸ਼ਾ ਰਹੀ ਹੈ। ਵੀ ਚਾਰੇ ਪਾਸੇ ਜੁਝਾਰ ਸਿੰਘ ਜੁਝਾਰ ਸਿੰਘ ਹੋਈ ਪਈ ਹੈ। ਕਸੂਤੀ ਚਪੇੜ ਮੁਕਾਬਲੇ ਦੇ ਵਿੱਚ ਉਹਨੇ ਵਿਰੋਧੀ ਖਿਡਾਰੀ ਨੂੰ ਧਰਤੀ ਹਿਲਦੀ ਹੋਈ ਦਿਸਣ ਲਾ ਦਿੱਤੀ। ਮੁਕਾਬਲਾ ਦੁਬਈ ਦੇ ਵਿੱਚ ਸੀ ਤੇ ਇੱਕ ਪਾਸੇ ਜੁਝਾਰ ਤੇ ਦੂਜੇ ਪਾਸੇ ਐਂਟਲੀ ਗਲੁਸ਼ਕਾ ਸੀ। ਮੁਕਾਬਲੇ ਦੇ ਵਿੱਚ ਜਦੋਂ ਵਾਰੀ ਜੁਝਾਰ ਸਿੰਘ ਦੀ ਆਈ ਤਾਂ ਉਹਨੇ ਚਪੇੜ ਧਰੀ ਤਾਂ ਐਂਟਲੀ ਨੂੰ ਭੰਬੂ ਤਾਰੇ ਦਿਖਾ ਦਿੱਤੇ। ਜੁਝਾਰ ਜਿੱਤ ਤਾਂ ਗਿਆ ਤੇ ਇਸ ਨੂੰ ਅੰਗਰੇਜ਼ੀ ਦੇ ਵਿੱਚ ਜਿਵੇਂ ਕਿ ਆਪਾਂ ਪਾਵਰ ਸਲੈਪ ਕਹਿੰਦੇ ਆ। ਸੋ ਜੁਝਾਰ ਸਿੰਘ ਚਮਕੌਰ ਸਾਹਿਬ ਦਾ ਰਹਿਣ ਵਾਲਾ ਹੈ, ਮਿਹਨਤੀ ਮੁੰਡਾ ਹੈ, ਸਧਾਰਨ ਘਰੋਂ ਹੈ, ਉਹਦਾ ਬਾਪੂ ਵੀ ਕਬੱਡੀ ਖੇਡਦਾ ਰਿਹਾ ਹੈ। ਤੁਸੀਂ ਕਿਵੇਂ ਵੇਖਦੇ ਹੋ ਇਸ ਖਬਰ ਨੂੰ?
ਦੇਖੋ, ਇਹ ਜੁਝਾਰ ਸਿੰਘ ਦੀ ਜਿਹੜਾ ਜੁਝਾਰੂਪਣ ਆਪਾਂ ਨੂੰ ਨਜ਼ਰ ਆਉਂਦਾ ਹੈ ਇਹਦੇ ਵਿੱਚ, ਪਹਿਲੀ ਗੱਲ ਤੇ ਇਹ ਜਿਹੜੀ ਸਲੈਪ ਪਾਵਰ ਵਾਲੀ ਗੱਲ ਆ ਨਾ, ਇਹ ਆਪਾਂ ਨੂੰ ਖੇਡ ਬਹੁਤ ਘੱਟ ਪਤਾ ਸਾਡੇ ਪੰਜਾਬੀਆਂ ਨੂੰ।
ਹਾਂਜੀ, ਹਾਂਜੀ।
ਔਰ ਇਹ ਜੁਝਾਰ ਸਿੰਘ ਦੇ ਇਸ ਵਾਕਿਆ ਤੋਂ ਬਾਅਦ ਜੋ ਉਹਨੇ ਜਿੱਤ ਪ੍ਰਾਪਤ ਕੀਤੀ ਹੈ, ਇਹ ਸਾਨੂੰ ਲੱਗਿਆ ਇੱਕ ਗੇਮ ਇਹ ਵੀ ਹੁੰਦੀ ਹੈ ਚਪੇੜਾਂ ਮਾਰਨ ਵਾਲੀ, ਮੁੱਕੇ ਮਾਰਨ ਵਾਲੀ ਤਾਂ ਆਪਾਂ ਕਹਿੰਦੇ ਨਾ ਮੁੱਕੇਬਾਜ਼ ਹੈਗੇ ਨੇ, ਸਾਰਾ ਕੁਝ ਹੈਗਾ, ਲੇਕਿਨ ਇਹ ਚਪੇੜਾਂ ਮਾਰਨ ਵਾਲੀ ਜਿਹੜੀ ਹੈ ਇਹ ਤੁਹਾਡੇ ਹੱਥ ਦੀ ਤਾਕਤ ਜਿਹੜੀ ਹੈ ਉਹ ਅਗਲੇ ਬੰਦੇ ਨੂੰ ਦਿਖਾਉਣ ਵਾਲੀ ਹੈ।
ਹੂੰ ਹਾਂਜੀ ਹਾਂਜੀ, ਹਾਂਜੀ। ਹੂੰ ਹੂੰ ਹੂੰ
ਵੀ ਜਿਵੇਂ ਆਪਾਂ ਕਹਿ ਦਿੰਦੇ ਹਾਂ ਉਹਨੇ ਚਪੇੜ ਮਾਰ ਕੇ ਉਹਦਾ ਮੂੰਹ ਘੁਮਾਤਾ, ਇਹਦੇ ਵਿੱਚ ਵੀ ਇਸ ਤਰ੍ਹਾਂ ਹੀ ਹੈ ਵੀ ਇਹ ਚਪੇੜ ਇੰਨੀ ਪਾਵਰਫੁਲ ਹੋਣੀ ਚਾਹੀਦੀ ਹੈ ਵੀ ਬੰਦੇ ਦੀ ਧੌਣ ਹੀ ਘੁੰਮ ਜਾਵੇ, ਸੋ ਹਾਂ, ਸੋ ਜੁਝਾਰ ਸਿੰਘ ਨੇ ਆਪਣੀ ਜਿਹੜੀ ਤਾਕਤ ਦਿਖਾਈ ਹੈ ਇਹਦੇ ਵਿੱਚ, ਮੈਨੂੰ ਲੱਗਦਾ ਵੀ ਪੰਜਾਬੀਆਂ ਦੇ ਮਾਣ ਵਾਲੀ ਗੱਲ ਹੈ।
ਹਾਂ ਜੀ, ਹੂੰ ਹੂੰ ਪਿਛਾਂਹ ਹਟ ਜਾਵੇ, ਹੈ ਨਾ? ਹੂੰ ਹੂੰ
ਫਿਰ ਜਿਵੇਂ ਕਿ ਤੁਸੀਂ ਦੱਸਿਆ ਵੀ ਦੁਬਈ ਦੇ ਵਿੱਚ ਇਹ ਖੇਡ ਖੇਡੀ ਗਈ ਹੈ ਔਰ ਉਹਨੇ ਜਿਹੜਾ ਆਪਣੇ ਸਾਹਮਣੇ ਕੋਈ ਤਾਕਤਵਰ ਜਿਹੜਾ ਖਿਡਾਰੀ ਹੈ, ਹਾਂ, ਉਸ ਨੂੰ ਉਹਨੇ ਹਰਾਇਆ ਇਸ ਗੱਲ ਦੇ ਵਿੱਚ, ਔਰ ਪੰਜਾਬ ਦੀ ਜਿਹੜੀ ਹੈ ਉਹਨੇ ਜਿਹੜੀ ਕਦਰ, ਜਿਹੜਾ ਪੰਜਾਬ ਦਾ ਮਾਣ ਉਸਨੇ ਵਧਾਇਆ, ਔਰ ਸਾਨੂੰ ਲੱਗਦਾ ਹੈ ਵੀ ਜੁਝਾਰ ਸਿੰਘ ਦਾ ਇਹ ਕਦਮ ਬਹੁਤ ਵਧੀਆ।
ਹਾਂਜੀ, ਦੁਬਈ ਦੇ ਵਿੱਚ। ਹੂੰ ਹੂੰ ਵਿਰੋਧੀ ਸੀਗਾ ਜੀ। ਹੂੰ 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 ਸਹੀ ਗੱਲ ਹੈ ਜੀ। ਸੋ ਬਿਲਕੁਲ ਜੀ, ਜੁਝਾਰ ਨੂੰ ਮੁਬਾਰਕਾਂ ਨੇ, ਉਹਨੇ ਪੰਜਾਬ ਦਾ ਮਾਣ ਵਧਾਇਆ ਹੈ। ਤੇ ਹੁਣ ਇਹ ਵੀ ਮੈਂ ਇੱਥੇ ਇਹ ਕਹਿਣਾ ਚਾਹਾਂਗੀ ਕਿ ਸਲਾਹ ਵੀ ਦਿੰਦੀ ਹਾਂ ਨਾਲ ਦੀ ਨਾਲ ਕਿ ਉਹਦੀ ਨਕਲ ਕਰਦਿਆਂ ਹੋਇਆਂ ਹੁਣ ਕਿਤੇ ਗਲੀ ਗੁਆਂਢ ਦੇ ਵਿੱਚ ਚਪੇੜੋ ਚਪੇੜੀ ਨਾ ਹੋਈ ਜਾਈਓ। ਤੇ ਇਹ ਖੇਡ ਸਿਰਫ ਤਾਕਤ, ਸਹਿਣ ਸ਼ਕਤੀ, ਜਜ਼ਬੇ ਤੇ ਤਕਨੀਕ ਦੀ ਹੁੰਦੀ ਹੈ, ਐਵੇਂ ਕਿਤੇ ਗਲੀ ਗੁਆਂਢ ਦੇ ਵਿੱਚ ਕਿਸੇ ਦੇ ਕੰਨਾਂ ਦੇ ਪਰਦੇ ਨਾ ਸੇਕੀ ਜਾਈਓ। ਸੋ ਬੇਦੀ ਸਾਹਿਬ, ਵੇਲਾ ਹੋ ਚੱਲਿਆ ਇੱਕ ਛੋਟੀ ਜਿਹੀ ਬ੍ਰੇਕ ਦਾ, ਆਪਾਂ ਮਿਲਦੇ ਹਾਂ ਬ੍ਰੇਕ ਤੋਂ ਉਸ ਬਾਅਦ। ਸੋ ਦੋਸਤੋ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਪਾਂ ਬ੍ਰੇਕ ਤੋਂ ਉਸ ਬਾਅਦ।